ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾਉਣੇ ਆ ਜੀ ਅੱਜ ਗੋਲ ਗੱਪੇ। ਗੋਲ ਗੱਪੇ ਜਿਹੜੇ ਆ ਬਹੁਤ ਹੀ ਵਧੀਆ ਟੇਸਟੀ ਬਣਦੇ ਆ। ਇਸ ਤਰ੍ਹਾਂ ਫੁੱਲੇ ਫੁੱਲੇ ਗੋਲ ਗੱਪੇ ਜਿਹੜੇ ਆ ਆਪਾਂ ਘਰ ਵਿੱਚ ਬਣਾਵਾਂਗੇ ਤੇ ਬਹੁਤ ਹੀ ਟੇਸਟੀ ਜਿਹੜੇ ਇਸ ਤਰ੍ਹਾਂ ਦੇ ਗੋਲ ਗੱਪੇ ਬਣਦੇ ਆ। ਆਜੋ ਆਪਾਂ ਬਣਾਉਣੇ ਆ ਜੀ ਗੋਲ ਗੱਪੇ। ਤੇ ਗੋਲ ਗੱਪੇ ਬਣਾਉਣ ਲਈ ਆਪਾਂ ਲਈ ਆ ਸੂਜੀ ਲਈ ਆ ਤੇ ਆਟਾ। ਆਪਾਂ ਆਟੇ ਦੇ ਗੋਲ ਗੱਪੇ ਬਣਾਵਾਂਗੇ। ਮੈਂ ਇੱਕ ਕੌਲੀ ਜਿਹੜੀ ਆ ਆਟੇ ਦੀ ਲਈ ਆ ਤੇ ਇੱਕ ਹੀ ਕੌਲੀ ਸੂਜੀ ਦੀ ਲਈ ਆ। ਸੂਜੀ ਨੂੰ ਥੋੜ੍ਹੀ ਜਿਹੀ ਮੇਰੇ ਕੋਲ ਮੋਟੀ ਸੂਜੀ ਸੀਗੀ ਤੇ ਮੈਂ ਇਹਨੂੰ ਥੋੜ੍ਹਾ ਜਿਹਾ ਗ੍ਰਾਈਂਡਰ 'ਚ ਪਾ ਕੇ ਗ੍ਰਾਈਂਡ ਕਰ ਲਿਆ ਤੇ ਆਟੇ ਨੂੰ ਮੈਂ ਛਾਣ ਕੇ ਲਿਆ ਆ। ਤੇ ਜੇ ਤੁਸੀਂ ਅੱਧਾ, ਮੈਂ ਅੱਧਾ ਅੱਧਾ ਪਾਉਂਗੀ, ਤੁਸੀਂ ਆਪਣੇ ਹਿਸਾਬ ਨਾਲ ਲੈ ਲੈਣਾ। ਸੂਜੀ ਜੇ ਨਹੀਂ ਪਾਉਣੀ, ਤੁਸੀਂ ਇਕੱਲੇ ਆਟੇ ਦੇ ਵੀ ਬਣਾ ਸਕਦੇ ਆ। ਤੇ ਸੂਜੀ ਨੂੰ ਆਪਾਂ ਛਾਣ ਲਾਂਗੇ। ਜੇ ਤੁਹਾਡੇ ਕੋਲ ਬਰੀਕ ਹੈਗੀ ਆ ਮੋਟੀ ਸੂਜੀ, ਬਰੀਕ ਤੁਸੀਂ ਜਿਹੜੀ ਵੀ ਲੈ ਸਕ ਲੈਣੀ ਲੈ ਲਓ। ਮੇਰੇ ਕੋਲ ਜ਼ਿਆਦਾ ਥੋੜ੍ਹੀ ਮੋਟੀ ਸੀਗੀ, ਇਸ ਕਰਕੇ ਆਪਾਂ ਇਹਨੂੰ ਗ੍ਰਾਈਂਡ ਕੀਤਾ ਆ। ਤੇ ਆਟਾ ਜਿਹੜਾ ਆ ਇਹਨੂੰ ਵੀ ਆਪਾਂ ਛਾਣ ਲਾਂਗੇ। ਆਟਾ ਮੈਂ ਛਾਣਿਆ ਆ ਤੇ ਹੁਣ ਆਪਾਂ ਇਹਨੂੰ ਫਿਰ ਇੱਕ ਵਾਰੀ ਛਾਣ ਲਾਂਗੇ। ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਚੁਟਕੀ ਕੁ ਜਿਹੜਾ ਆ ਮਿੱਠਾ ਸੋਡਾ ਜਿਹੜਾ ਆਪਣੇ ਕੋਲ ਹੁੰਦਾ ਆ ਉਹ ਪਾਵਾਂਗੇ। ਬਹੁਤ ਥੋੜ੍ਹਾ ਜਿਹਾ ਪਾਉਣਾ ਆ, ਜ਼ਿਆਦਾ ਨਹੀਂ ਪਾਉਣਾ ਹੈਗਾ। ਮੈਂ ਚੁਟਕੀ ਕੇ, ਇਹ ਤਾਂ ਬਹੁਤ ਥੋੜ੍ਹਾ ਆ, ਇੰਨਾ ਕੁ ਹੋਰ ਪਾਵਾਂਗੇ। ਇੰਨਾ ਕੁ ਮੈਂ ਜਿਹੜਾ ਆ ਮਿੱਠਾ ਸੋਡਾ ਪਾਇਆ, ਬੇਕਿੰਗ ਪਾਊਡਰ ਨਹੀਂ ਪਾਇਆ, ਸੋਡਾ ਪਾਇਆ ਮੈਂ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲਾਂਗੇ ਜੀ ਮਿਕਸ। ਇਹਦੇ ਵਿੱਚ ਆਪਾਂ ਲੂਣ ਵਗੈਰਾ ਕੁਛ ਨਹੀਂ ਪਾਉਣਾ ਹੈਗਾ ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਮਿਕਸ ਕਰ ਲੈਣਾ। ਗੋਲ ਗੱਪੇ ਜਿਹੜੇ ਆਪਣੇ ਬਹੁਤ ਹੀ ਵਧੀਆ ਬਣਨਗੇ, ਕ੍ਰਿਸਪੀ ਬਣਨਗੇ। ਇਸ ਤਰ੍ਹਾਂ ਲੂਣ ਪਾਉਣ ਦੇ ਨਾਲ ਸੌਫਟ ਹੋ ਜਾਂਦੇ ਆ, ਲੂਣ ਇਸ ਕਰਕੇ ਨਹੀਂ ਪਾਉਣਾ। ਤੇ ਹੁਣ ਆਪਾਂ ਨਾਰਮਲ ਪਾਣੀ ਲਿਆ ਤੇ ਹੁਣ ਆਪਾਂ ਇਹਦੇ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮਲ ਲਵਾਂਗੇ। ਇਹਨੂੰ ਆਪਾਂ ਸਖਤ ਨਾ ਬਹੁਤਾ ਸਖਤ ਤੇ ਨਾ ਬਹੁਤਾ ਨਰਮ ਆਟਾ ਜਿਹੜਾ ਆ ਇਸ ਤਰ੍ਹਾਂ ਗੁੰਨਣਾ ਆ। ਇੱਕਦਮ ਬਹੁਤ ਜ਼ਿਆਦਾ ਪਾਣੀ ਨਹੀਂ ਪਾਉਣਾ ਤਾਂ ਕਿ ਜਿਹੜਾ ਆਪਣਾ ਆ ਆਟਾ ਆ ਨਰਮ ਨਾ ਹੋ ਜਾਵੇ, ਕਿਉਂਕਿ ਆਪਾਂ ਨਾਰਮਲ ਜਿਹਾ ਜਿੱਦਾਂ ਆਪਾਂ ਆਟਾ ਪੂਰੀ ਵਾਲਾ ਬਣਾਈਦਾ ਗੁੰਨੀਦਾ ਆ, ਉਹਦੇ ਨਾਲੋਂ ਥੋੜ੍ਹਾ ਜਿਹਾ ਨਰਮ ਰੱਖਣਾ, ਕਿਉਂਕਿ ਆਪਾਂ ਸੂਜੀ ਪਾਈ ਆ ਤੇ ਫਿਰ ਜਿਹੜਾ ਆ ਇਹ ਆਟਾ ਥੋੜ੍ਹਾ ਸਖਤ ਹੋ ਜਾਣਾ ਤਾਂ ਸੂਜੀ ਨੇ ਵੀ ਫੁੱਲਣਾ ਆ। ਦੇਖੋ ਆਪਾਂ ਗੁੰਨ ਲਿਆ ਆ ਤੇ ਮਤਲਬ ਰੋ ਜਿੱਦਾਂ ਆਪਾਂ ਰੋਟੀ ਪਕਾਈ ਦੀ ਉਹਨਾਂ ਨਾਲੋਂ ਥੋੜ੍ਹਾ ਸਖਤ ਹੀ ਰੱਖਣਾ। ਤੇ ਇਸ ਤਰ੍ਹਾਂ ਦਾ ਮੈਂ ਆਟਾ ਜਿਹੜਾ ਗੁੰਨ ਲਿਆ ਤੇ ਇਹਨੂੰ ਥੋੜ੍ਹਾ ਜਿਹਾ ਹੁਣ ਆਪਾਂ ਇਹਨੂੰ ਆਪਾਂ ਹੁਣ ਢੱਕ ਕੇ ਰੱਖਾਂਗੇ ਅੱਧਾ ਕੁ ਘੰਟਾ, ਤਾਂ ਕਿ ਜਿਹੜੀ ਆਪਣੀ ਸੂਜੀ ਆ ਉਹ ਫੁੱਲ ਜਵੇ ਤੇ ਆਪਣਾ ਆਟਾ ਜਿਹੜਾ ਆ ਇੱਕਦਮ ਸੌਫਟ ਹੋ ਜਾਊਗਾ। ਇਹਦੇ ਤੇ ਮੈਂ ਕੋਈ ਤੇਲ ਵਗੈਰਾ ਕੁਛ ਨਹੀਂ ਲਾਉਣਾ। ਐਸੇ ਤਰ੍ਹਾਂ ਇਹਦੇ ਤੇ ਆਪਾਂ ਗਿੱਲਾ ਕੱਪੜਾ ਦੇ ਕੇ ਜਿਹੜਾ ਆ ਇਹਨੂੰ ਢੱਕ ਦਾਂਗੇ। ਮੈਂ ਕੱਪੜੇ ਨੂੰ ਗਿੱਲਾ ਕਰਕੇ ਤੇ ਨਿਚੋੜ ਲਿਆ ਆ ਤੇ ਗਿੱਲਾ, ਤਾਂ ਕਿ ਆਪਣਾ ਜਿਹੜਾ ਆਟਾ ਆ ਇਹ ਇਹਦੇ ਉੱਤੇ ਸਿੱਕਰੀ ਜਿਹੀ ਨਾ ਆਵੇ, ਪਾਪੜੀ ਜਿਹੀ ਨਾ ਆਵੇ। ਤੇ ਇਹਨੂੰ ਆਪਾਂ ਹੁਣ ਜਿਹੜਾ ਇਸ ਤਰ੍ਹਾਂ ਰੈਸਟ ਲਈ ਰੱਖ ਦਾਂਗੇ ਆਟੇ ਨੂੰ। ਅੱਧਾ ਘੰਟਾ ਘੰਟਾ ਇਹਨੂੰ ਆਪਾਂ ਇਸ ਤਰ੍ਹਾਂ ਰੈਸਟ ਤੇ ਰੱਖਾਂਗੇ। ਗਿੱਲਾ ਕੱਪੜਾ ਦੇਣਾ ਹੈ ਉੱਤੇ। ਆਟਾ ਜਿਹੜਾ ਆ ਹੁਣ ਆਪਾਂ ਦੇਖ ਲੈਂਦੇ ਆ ਤੇ ਆਪਣਾ ਆਟਾ ਜਿਹੜਾ ਦੇਖੋ ਜੀ, ਇੱਕ ਘੰਟਾ ਪੌਣਾ ਕੁ ਘੰਟਾ ਹੋ ਗਿਆ ਇਹਨੂੰ ਰੱਖੇ ਨੂੰ ਆਪਣੇ ਆਟੇ ਨੂੰ, ਤੇ ਇਹ ਇੱਕਦਮ ਹੁਣ ਜਿਹੜਾ ਆ ਹਾਂ ਸਖਤ ਹੋ ਗਿਆ ਆ, ਇਸ ਤਰ੍ਹਾਂ ਦਾ ਸਖਤ ਹੋ ਗਿਆ ਹੁਣ ਇਹ। ਤੇ ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਮਸਲ ਲੈਂਦੇ ਆ, ਵਧੀਆ ਜਿਹਾ ਬਣਾ ਲੈਂਦੇ ਆ। ਥੋੜ੍ਹਾ ਜਿਹਾ ਇਹਨੂੰ ਮਸਲ ਆਪਾਂ ਮਸਲ ਲੈਂਦੇ ਆ ਇਸ ਤਰ੍ਹਾਂ। ਥੋੜ੍ਹਾ ਜਿਹਾ ਪਾਣੀ ਦਾ ਹੱਥ ਲਾਵਾਂਗੇ ਤੇ ਇਹਨੂੰ ਥੋੜ੍ਹਾ ਜਿਹਾ ਵਧੀਆ ਜਿਹਾ ਚੰਗੀ ਤਰ੍ਹਾਂ ਦੇ ਨਾਲ ਇਹਨੂੰ ਆਪਾਂ ਮਲ ਲੈਣਾ ਆ। ਆਪਾਂ ਦੇਖੋ ਚੰਗੀ ਤਰ੍ਹਾਂ ਦੇ ਨਾਲ ਮਸਲ ਲਿਆ ਆ ਤੇ ਹੁਣ ਦੇਖੋ ਬਹੁਤ ਵਧੀਆ ਹੋ ਗਿਆ। ਤੇ ਆਪਾਂ ਜਿਸ ਤਰ੍ਹਾਂ ਪੂਰੀਆਂ ਬਣਾਈ ਦੀਆਂ, ਇਸ ਤਰ੍ਹਾਂ ਦਾ ਜਿਹੜਾ ਆਟਾ ਆਪਣਾ ਆਪਾਂ ਬਣਾ ਲਿਆ ਸਖਤ, ਤੇ ਇਹਨੂੰ ਹੁਣ ਢੱਕ ਕੇ ਹੀ ਰੱਖਾਂਗੇ ਤੇ ਇਹਨੂੰ ਆਪਾਂ ਗਿੱਲੇ ਕੱਪੜੇ ਦੇ ਨਾਲ ਨੰਗਾ ਨਹੀਂ ਰੱਖਣਾ। ਤੇ ਹੁਣ ਆਪਾਂ ਇੱਧਰ ਲੈ ਲੈਂਦੇ ਜੀ ਚਕਲਾ ਤੇ ਆਪਾਂ ਆਪਣੇ ਜਿਹੜੇ ਆ ਗੋਲ ਗੱਪੇ ਵੇਲਾਂਗੇ। ਤੇ ਆਟੇ ਨੂੰ ਹੁਣ ਆਪਾਂ ਥੋੜਾ ਜਿਹਾ ਪੋਰਸ਼ਨ ਵਿੱਚੋਂ ਤੋੜ ਲਾਂਗੇ ਤੇ ਇਹਨੂੰ ਬਾਕੀ ਦੇ ਨੂੰ ਆਪਾਂ ਜਿਹੜਾ ਆ ਇਹਨੂੰ ਆਪਾਂ ਗਿੱਲੇ ਕੱਪੜੇ ਨਾਲ ਬਾਕੀ ਦੇ ਨੂੰ ਢੱਕ ਦਾਂਗੇ। ਤੇ ਇਹਨੂੰ ਆਪਾਂ ਜਿਹੜਾ ਆ ਇੱਕ ਲੰਬੀ ਜਿਹੀ ਇਸ ਤਰ੍ਹਾਂ ਬਣਾ ਲਾਂਗੇ ਲੋਈਆਂ ਇਹਦੀਆਂ, ਛੋਟੇ ਛੋਟੇ ਪੇੜੇ ਜਿਹੇ ਕੱਟ ਲਾਂਗੇ। ਇਹਨੂੰ ਆਪਾਂ ਗੋਲ ਜਿਹਾ ਇਸ ਤਰ੍ਹਾਂ ਬਣਾ ਲਾਂਗੇ ਪਹਿਲਾਂ, ਤੇ ਇਹਦੇ ਫਿਰ ਛੋਟੇ ਛੋਟੇ ਜਿਹਾ ਇਸ ਤਰ੍ਹਾਂ ਆਪਾਂ ਜਿਹੜੇ ਜਿਹੜੇ ਕੁ ਆਪਾਂ ਗੋਲ ਗੱਪੇ ਬਣਾਉਣੇ ਆ, ਉੱਡੇ ਉੱਡੇ ਕੁ ਆਪਾਂ ਛੋਟੇ ਛੋਟੇ ਕੱਟ ਲੈਣੇ ਆ ਪੇੜੇ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਪਹਿਲਾਂ ਇਸ ਤਰ੍ਹਾਂ ਕੱਟ ਕੇ ਰੱਖ ਲੈਂਦੇ ਆ। ਐਨੇ ਕੁ ਮੈਂ ਜਿਹੜੇ ਆ ਪੇੜੇ ਆਪਾਂ ਤੋੜ ਕੇ ਪਹਿਲਾਂ ਰੱਖ ਲਏ ਆ ਤੇ ਬਾਕੀ ਦੇ ਨੂੰ ਆਪਾਂ ਗਿੱਲੇ ਕੱਪੜੇ ਦੇ ਨਾਲ ਆਟੇ ਨੂੰ ਢੱਕ ਦਿੱਤਾ। ਤੇ ਹੁਣ ਆਪਾਂ ਇਹਨਾਂ ਨੂੰ ਜਿਹੜਾ ਆ ਇੱਦਾਂ ਗੋਲ ਜਿਹਾ ਕਰ ਲਾਂਗੇ ਥੋੜ੍ਹਾ ਜਿਹਾ ਹੱਥ ਮਾਰ ਕੇ। ਤੇ ਆਪਾਂ ਆਟਾ ਸੁੱਕਾ ਆਟਾ ਨਹੀਂ ਲਾਵਾਂਗੇ ਇਹਨਾਂ ਨੂੰ, ਐਸੇ ਤਰ੍ਹਾਂ ਆਪਾਂ ਜਿਹੜਾ ਇਹਨਾਂ ਨੂੰ ਹੁਣ ਵੇਲ ਲਾਂਗੇ ਇੱਕ ਇੱਕ ਕਰਕੇ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਹੱਥ ਨਾਲ ਦਬਾ ਕੇ, ਮੈਂ ਚਕਲੇ ਨੂੰ ਥੋੜ੍ਹਾ ਜਿਹਾ ਆਪਾਂ ਜਿਹੜਾ ਆ ਘੇ ਲਾ ਲਿਆ, ਤੇਲ ਲਾ ਲਿਆ, ਤਾਂ ਕਿ ਜਿਹੜੀਆਂ ਆਪਣੀਆਂ ਪੂ ਗੋਲ ਗੱਫੇ ਆਪਾਂ ਬਣਾ ਵੇਲਣੇ ਆ ਇਹ ਜਿਹੜੇ ਚਿੰਬੜਨਗੇ ਨਾ। ਤੇ ਇਹਨੂੰ ਆਪਾਂ ਪਤਲਾ ਜਿਹਾ ਪਤਲਾ ਜਿਹਾ ਵੇਲ ਲਾਂਗੇ। ਇਹ ਐਸੇ ਤਰ੍ਹਾਂ ਬਿਨਾਂ ਆਟੇ ਤੋਂ ਜਿਹੜਾ ਆ ਵੇਲ ਹੋ ਜਾਊਗਾ। ਤੇ ਮੈਂ ਇੱਧਰ ਇੱਕ ਜਿਹੜਾ ਕੱਪੜਾ ਗਿੱਲਾ ਕਰ ਲਿਆ ਤੇ ਇਹਦੇ ਉੱਤੇ ਆਪਾਂ ਗਿੱਲੇ ਦੇ ਉੱਤੇ ਰੱਖਾਂਗੇ, ਮਤਲਬ ਕਿ ਨਿਚੋੜ ਕੇ ਐਨ ਘੁੱਟ ਕੇ, ਤੇ ਇਹਦੇ ਉੱਤੇ ਆਪਾਂ ਇਹਨੂੰ ਇੱਧਰ ਰੱਖ ਦਾਂਗੇ ਵੇਲ ਵੇਲ ਕੇ। ਤੇ ਇਹਨਾਂ ਨੂੰ ਹੁਣ ਆਪਾਂ ਸਾਰੀਆਂ ਨੂੰ ਇਸੇ ਤਰ੍ਹਾਂ ਜਿਹੜਾ ਆ ਗੋਲ ਗੱਪਿਆਂ ਨੂੰ ਇਸੇ ਤਰ੍ਹਾਂ ਵੇਲ ਲਾਂਗੇ। ਤੇ ਆਪਾਂ ਹੁਣ ਦੇਖੋ ਜੀ ਇੰਨੀਆਂ ਵੇਲ ਲਈਆਂ ਆ, ਤੇ ਹੁਣ ਆਪਾਂ ਪਹਿਲਾਂ ਜਿਹੜੀਆਂ ਇਹ ਇੰਨੀਆਂ ਪਾ ਲਾਂਗੇ। ਇਹਨਾਂ ਨੂੰ ਹੁਣ ਆਪਾਂ ਵੇਲ ਲਿਆ ਪਤਲੀਆਂ ਪਤਲੀਆਂ, ਤੇ ਇਹਨਾਂ ਨੂੰ ਹੁਣ ਆਪਾਂ ਜਿਹੜਾ ਫਰਾਈ ਕਰ ਲਾਂਗੇ। ਤੇਲ ਗਰਮ ਆ, ਮੀਡੀਅਮ ਜਿਹਾ ਗਰਮ ਰੱਖਣਾ ਆਪਾਂ ਤੇਲ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਤੇਲ ਨੂੰ ਹਿਲਾ ਦੇਣਾ। ਇੱਕਦਮ ਜਿਹੜੀ ਪੂਰੀ ਆਪਣੀ ਆ ਫੁੱਲ ਗਈ ਆ। ਇਹਨੇ ਇਸੇ ਤਰ੍ਹਾਂ ਜਿਹੜਾ ਆਪਣਾ ਫੁੱਲੀ ਜਾਣਾ। ਬਹੁਤ ਜ਼ਿਆਦਾ ਤੇਲ ਨਹੀਂ ਆਪਾਂ ਗਰਮ ਕਰਨਾ ਹੈਗਾ, ਤੇ ਇਹਨਾਂ ਨੇ ਇਸੇ ਤਰ੍ਹਾਂ ਫੁੱਲੀ ਜਾਣਾ। ਤੇਲ ਨੂੰ ਆਪਾਂ ਜਿਹੜਾ ਆ ਹਿਲਾਈ ਜਾਣਾ ਆ, ਵਿੱਚ ਕੋਈ ਨਾ ਕੋਈ ਰਹਿ ਵੀ ਜਾਂਦੀ ਆ, ਕੋਈ ਜ਼ਰੂਰੀ ਨਹੀਂ ਹੁੰਦੀ ਕਿ ਸਾਰੀਆਂ ਫੁੱਲਣੀਆਂ ਹੁੰਦੀਆਂ ਆ। ਤੇ ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਹਿਲਾਈ ਜਾਣਾ। ਦੋ ਜਿਹੜੇ ਆਪਾਂ ਪਾਈਆਂ ਸੀਗੀਆਂ ਪਹਿਲਾਂ, ਇਹ ਫੁੱਲ ਗਈਆਂ ਆ। ਤੇ ਕਿੰਨੀ ਵਧੀਆ ਜਿਹੜੀਆਂ ਆਪਣੀ ਦੇਖੋ ਆ ਫੁੱਲ ਗਈ ਆ, ਕਿਉਂਕਿ ਆਪਣਾ ਤੇਲ ਪਹਿਲਾਂ ਥੋੜਾ ਜਿਹਾ ਜ਼ਿਆਦਾ ਹੀ ਗਰਮ ਆ। ਤਾਂ ਦੇਖੋ ਕਿੰਨੀ ਵਧੀਆ ਜਿਹੜੀਆਂ ਆਪਣੀਆਂ ਇਹ ਫੁੱਲ ਗਈਆਂ ਦੋ। ਤੇ ਇਹਨਾਂ ਨੂੰ ਹੁਣ ਆਪਾਂ ਕੱਢ ਲੈਂਦੇ ਆ। ਤੇ ਇਸੇ ਤਰ੍ਹਾਂ ਆਪਾਂ ਜਦੋਂ ਪਾਉਣਾ ਆ, ਆਪਾਂ ਜਿਹੜਾ ਥੱਲੇ ਦਾ ਪਾਸਾ ਜਿੱਧਰ ਰੱਖੀ ਆ ਉਹ ਪਾਸਾ ਆਪਾਂ ਇਸ ਤਰ੍ਹਾਂ ਥੱਲੇ ਪਾਉਣਾ ਆ, ਤੇ ਇਹਨੂੰ ਆਪਾਂ ਨਾਲ ਦੀ ਨਾਲ ਜਿਹੜਾ ਆ ਹਿਲਾਈ ਜਾਣਾ ਆ ਇਸੇ ਤਰ੍ਹਾਂ। ਤੇ ਇਹਨਾਂ ਨੂੰ ਆਪਾਂ ਹਿਲਾਈ ਜਾਣਾ ਤੇ ਬਹੁਤ ਵਧੀਆ ਜਿਹੜੇ ਆਪਣੇ ਗੋਲ ਗੱਫੇ ਆ ਇਸ ਤਰ੍ਹਾਂ ਫੁੱਲ ਕੇ ਆਉਣਗੇ। ਐਨੇ ਕੁ ਜਿਹੜੇ ਆ ਬਣਾ ਲਿਆ ਦੇਖੋ, ਤੇ ਥੋੜਾ ਜਿਹਾ ਇਹਨਾਂ ਦਾ ਕਲਰ ਕਰਾਂਗੇ। ਇਹਨਾਂ ਨੂੰ ਹੁਣ ਆਪਾਂ ਕੱਢ ਲਾਂਗੇ। ਦੇਖੋ ਰੜ ਗਏ ਆ ਆਪਣੇ ਚਾਰ ਤਾਂ ਵਧੀਆ ਜਿਹੜੀ ਫੁੱਲੀਆਂ, ਤੇ ਇੱਕ ਥੋੜੀ ਜਿਹੀ ਵਿੱਚ ਹੋ ਗਈ ਸੀ। ਤੇ ਦੇਖੋ ਕਿੰਨੀ ਵਧੀਆ ਜਿਹੜੀ ਆਪਣੀਆਂ ਗੋਲ ਗੱਫੇ ਫੁੱਲ ਕੇ ਆਏ ਆ। ਤੇ ਬਾਕੀ ਇਸੇ ਤਰ੍ਹਾਂ ਆਪਾਂ ਹੋਰ ਵੇਲ ਲੈਂਦੇ ਆ, ਤੇ ਬਾਕੀ ਵੀ ਇਸੇ ਤਰ੍ਹਾਂ ਬਣਾ ਲੈਂਦੇ ਆ। ਆਪਾਂ ਹੁਣ ਇੱਕ ਐਸਾ ਦੂਸਰੀ ਤਰ੍ਹਾਂ ਵੇਲ ਕੇ ਆਪਾਂ ਜਿਹੜੇ ਗੋਲ ਗੱਪੇ ਬਣਾਉਣੇ ਆ। ਇੱਕ ਰੋਟੀ ਨੂੰ ਆਪਾਂ ਪਹਿਲਾਂ ਵੇਲ ਲੈਣਾ ਇਸ ਤਰ੍ਹਾਂ, ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਵੇਲ ਲੈਣਾ ਆ। ਇੱਕ ਵੱਡੀ ਸਾਰੀ ਪਤਲੀ ਜਿਹੀ ਰੋਟੀ ਇਹਨੂੰ ਬਣਾ ਵੇਲ ਆਪਾਂ, ਪਤਲੀ ਜਿਹੀ ਰੋਟੀ ਇੱਕ ਵੇਲ ਲੈਣੀ ਹੈ ਇਸ ਤਰ੍ਹਾਂ। ਰੋਟੀ ਦੇਖੋ ਇੱਕਦਮ ਪਤਲੀ ਵੇਲ ਲਈ ਹੈ, ਬਹੁਤ ਪਤਲੀ। ਤੇ ਹੁਣ ਆਪਣੇ ਕੋਲ ਇਸ ਤਰ੍ਹਾਂ ਦਾ ਕੁਕਿੰਗ ਕਟਰ ਆ, ਤੇ ਇਹਦੇ ਨਾਲ ਆਪਾਂ ਜਿਹੜੇ ਆ ਗੋਲ ਗੋਲ ਵੇਲ ਕੱਟ ਲਾਂਗੇ। ਜੇ ਤੁਹਾਡੇ ਕੋਲ ਗਲਾਸ ਕੌਲੀ ਨਾਲ ਵੀ ਤਿੱਖੇ ਆ ਤਾਂ ਉਹਦੇ ਨਾਲ ਵੀ ਤੁਸੀਂ ਇਹਨਾਂ ਨੂੰ ਕੱਟ ਸਕਦੇ ਆ। ਇਸ ਤਰ੍ਹਾਂ ਜਿਹੜੀਆਂ ਆ ਸਾਰੀਆਂ ਇੱਕ ਹੀ ਵਾਰੀ 'ਚ ਕਿੰਨੀਆਂ ਆਪਣੀਆਂ ਗੋਲ ਗੱਪੇ ਜਿਹੜੇ ਆ ਇੱਕ ਵਾਰੀ 'ਚ ਹੀ ਬਣ ਜਾਣਗੇ। ਇਹਨਾਂ ਸਾਰਿਆਂ ਨੂੰ ਆਪਾਂ ਇਸ ਤਰ੍ਹਾਂ ਕੱਟ ਲੈਂਦੇ ਆ।
ਤੇ ਸਾਰੇ ਕਿੰਨੀਆਂ ਇੱਕ ਵਾਰੀ 'ਚ ਆਪਣੀਆਂ ਗੋਲ ਗੱਪੇ ਜਿਹੜੇ ਬਣ ਜਾਣੇ ਆ। ਤੇ ਬਾਕੀ ਦਾ ਆਟਾ ਸਾਰਾ ਜਿਹੜਾ ਆਪਾਂ ਐਕਸਟਰਾ ਇਹਨੂੰ ਕੱਢ ਲਾਂ। ਤੇ ਜੇ ਤੁਹਾਨੂੰ ਲੱਗਦਾ ਕਿ ਹੱਲੇ ਜੇਕਰ ਆਪਣਾ ਥੋੜਾ ਗੋਲ ਗੱਪਾ ਜਿਹੜਾ ਮੋਟਾ ਰਹਿ ਗਿਆ ਹੈ, ਤਾਂ ਫਿਰ ਆਪਾਂ ਇਹਨੂੰ ਕੱਟ ਕੇ ਥੋੜਾ ਜਿਹਾ ਹੋਰ ਵੇਲਣਾ ਉੱਤੇ ਮਾਰ ਸਕਦੇ ਆ ਇਸ ਤਰ੍ਹਾਂ, ਤੇ ਇਹਨੂੰ ਥੋੜਾ ਜਿਹਾ ਹੋਰ ਪਤਲਾ ਕਰ ਲਓ ਇਸ ਤਰ੍ਹਾਂ। ਫਰਾਈ ਕਰਾਂਗੇ। ਆਪਾਂ ਦੂਸਰਾ ਪੂਰ ਵੀ ਜਿਹੜਾ ਆ ਬੇਲ ਕੇ ਹੋਰ ਬੇਲ ਕੇ ਰੱਖ ਲਈਆਂ, ਤੇ ਹੁਣ ਆਪਾਂ ਇਹਨਾਂ ਨੂੰ ਵੀ ਵਿੱਚ ਹੀ ਪਾ ਦਾਂਗੇ, ਫਰਾਈ ਕਰ ਲਾਂਗੇ। ਇੱਕ ਹੱਥ ਨਾਲ ਆਪਾਂ ਜਿਹੜਾ ਆ ਫਰਾਈ ਕਰੀ ਜਾਵਾਂਗੇ ਤੇ ਇੱਕ ਹੱਥ ਨਾਲ ਇਹਨਾਂ ਨੂੰ ਹਿਲਾਈ ਜਾਵਾਂਗੇ। ਹੌਲੀ ਹੌਲੀ ਇਹਨਾਂ ਨੂੰ ਹਿਲਾਈ ਜਾਣਾ ਆ। ਵਿੱਚ ਵਿੱਚ ਕੋਈ ਨਾ ਕੋਈ ਫਿਰ ਵੀ ਰਹਿ ਜਾਂਦੀ ਆ, ਪਰ ਦੇਖੋ ਆਪਣੀਆਂ ਜਿਹੜੀਆਂ ਆ ਫੁੱਲ ਫੁੱਲੀ ਜਾਂਦੇ ਆ। ਤੇ ਇੰਨੇ ਕੁ ਆਪਾਂ ਪਹਿਲਾਂ ਜਿਹੜੇ ਆ ਇੱਕ ਵਾਰੀ ਇਹਨਾਂ ਨੂੰ ਇਹਨਾਂ ਨੂੰ ਇਸੇ ਤਰ੍ਹਾਂ ਹਿਲਾਉਂਦੇ ਰਹਿਣਾ ਆ। ਸਾਰੇ ਜਿਹੜੇ ਆਪਣੇ ਗੋਲ ਗੱਪੇ ਆ ਇਸ ਤਰ੍ਹਾਂ ਫੁੱਲ ਜਾਂਦੇ ਆ, ਤੇ ਇਹਨਾਂ ਦੀ ਸਾਈਡ ਆਪਾਂ ਚੇਂਜ ਕਰੀ ਜਾਵਾਂਗੇ। ਇਹਨਾਂ ਨੂੰ ਇੱਕਦਮ ਆਪਾਂ ਕੜਕ ਜਿਹਾ ਕਰਨਾ ਹੈ, ਚਿੱਟੀਆਂ ਨਹੀਂ ਕੱਢਣੀਆਂ। ਜੇ ਚਿੱਟੀਆਂ ਕੱਢਾਂਗੇ ਤੇ ਫਿਰ ਇਹ ਪੂਰੀਆਂ ਜਿਹੀਆਂ ਇਸ ਤਰ੍ਹਾਂ ਬਣ ਜਾਣਗੀਆਂ। ਇਹਨਾਂ ਦੇ ਉੱਤੇ ਕਲਰ ਲਿਆਉਣਾ ਆਪਾਂ। ਜਿੰਨਾ ਆਪਾਂ ਜਿੱਦਾਂ ਮੀਡੀਅਮ ਜਿਹਾ ਗੈਸ ਤੇ ਆਪਾਂ ਪਕਾਵਾਂਗੇ, ਜੇ ਜ਼ਿਆਦਾ ਹੋਊਗਾ ਤਾਂ ਫਿਰ ਜਿਹੜੇ ਆਪਣੀਆਂ ਇਹ ਫੁੱਲਣੀਆਂ ਨਹੀਂ ਹੈਗੀਆਂ ਪੂਰੀਆਂ। ਤੇ ਇਹਨਾਂ ਨੂੰ ਇਸ ਤਰ੍ਹਾਂ ਹਿਲਾਈ ਜਾਣਾ ਆ। ਇਹ ਵੀ ਦੇਖੋ ਜੀ ਆਪਣੀਆਂ ਸਾਰੀਆਂ ਫੁੱਲ ਗਈਆਂ ਆ, ਫੁੱਲ ਗਏ ਗੋਲ ਗੱਪੇ ਆਪਣੇ। ਇਹਨਾਂ ਨੂੰ ਕੜਕ ਜਿਹਾ ਕਰਨਾ ਹੈ, ਤਦੇ ਹੀ ਇਹ ਆਪਣੇ ਜਿਹੜੇ ਆ ਇਹ ਕੜਕ ਰਹਿਣਗੇ। ਜੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਦੇ ਚਿੱਟੇ ਜਿਹਾ ਕੱਢ ਲਾਂਗੇ ਫਿਰ ਪੂਰੀ ਵਾਂਗੂ ਹੀ ਦੇ ਰਹਿ ਜਾਣਗੇ। ਤੇ ਇਹਨਾਂ ਨੂੰ ਹੁਣ ਆਪਾਂ ਥੋੜ੍ਹਾ ਜਿਹਾ ਕਲਰ ਕਰ ਲੈਣੇ ਇਹਨਾਂ ਤੇ। ਦੇਖੋ ਆਪਣੇ ਜਿਹੜੇ ਗੋਲ ਗੱਪੇ ਆ ਸਾਰੇ ਕਿੰਨੇ ਫੁੱਲ ਕੇ ਆਏ ਆ, ਸਾਰੇ ਬਹੁਤ ਵਧੀਆ ਜਿਹੜੇ ਫੁੱਲ ਗਏ। ਦੇਖੋ ਕਿੰਨੇ ਵਧੀਆ ਫੁੱਲੇ ਆ। ਇਸੇ ਤਰ੍ਹਾਂ ਆਪਾਂ ਜਿਹੜੇ ਸਾਰੇ ਗੋਲ ਗੱਪੇ ਜਿਹੜੇ ਬਣਾ ਲਾਂਗੇ ਫੁੱਲੇ ਫੁੱਲੇ, ਬਹੁਤ ਵਧੀਆ ਬਣਨਗੇ ਇਸ ਤਰ੍ਹਾਂ ਗੋਲ ਗੱਪੇ ਆਪਣੇ ਫੁੱਲੇ ਫੁੱਲੇ। ਗੋਲ ਗੱਪੇ ਦੇਖੋ ਜੀ ਆਪਾਂ ਬਣਾ ਲਏ ਆ। ਤੇ ਦੇਖੋ ਇੱਕਦਮ ਆਪਣੇ ਹੱਲੇ ਜਿਹੜੇ ਥੋੜਾ ਇਹ ਦੋ ਤਿੰਨ ਘੰਟੇ ਜਿੱਦਾਂ ਰਹੂਗੇ ਫਿਰ ਜ਼ਿਆਦਾ ਕੜਕ ਹੁੰਦੇ ਆ, ਪਰ ਫਿਰ ਵੀ ਇਹ ਜਿਹੜੇ ਆ ਆਪਣੇ ਕੜਕ ਥੋੜੇ ਹੋ ਗਏ ਆ। ਇੱਕਦਮ ਕਿੰਨੀ ਆਵਾਜ਼ ਆਉਂਦੀ ਆ, ਇਹ ਇਸ ਤਰ੍ਹਾਂ ਕੜਕ ਹੋ ਗਏ ਆ ਤੇ ਇੱਕਦਮ ਜਿਹੜੇ ਆ ਕੜਕ ਹੋ ਗਏ ਐਨ। ਤੇ ਹੁਣ ਆਪਾਂ ਇਹਨਾਂ ਲਈ ਇੱਕ ਬਣਾਉਣੀ ਆ ਜੀ ਚਟਣੀ, ਗੋਲ ਗੱਪੇ ਵਾਲਾ ਪਾਣੀ ਬਣਾਉਣੇ ਆ ਆਪਾਂ। ਤੇ ਮੈਂ ਲੈ ਲਿਆ ਜੀ ਧਨੀਆ ਲੈ ਲਿਆ, ਧਨੀਆ ਲਿਆ ਤੇ ਪੁਦੀਨਾ ਲਿਆ। ਆਪਾਂ ਇਹਨੂੰ ਚੰਗੀ ਤਰ੍ਹਾਂ ਲਿਆ ਧੋ, ਦੋਨੇ ਆਪਾਂ ਬਰਾਬਰ ਜਿਹੇ ਲੈ ਲਿਆ। ਤੁਸੀਂ ਜਿੰਨਾ ਕੁ ਪਾਣੀ ਬਣਾਉਣਾ ਉਨਾ ਕੁ ਆਪਣੇ ਹਿਸਾਬ ਨਾਲ ਲੈ ਲਓ। ਤੇ ਇਹਦੇ 'ਚ ਆਪਾਂ ਪਾ ਲਾਂਗੇ ਜੀ ਹਰੀ ਮਿਰਚ, ਤੁਸੀਂ ਜਿੰਨਾ ਕੁ ਸਪਾਈਸੀ ਬਣਾਉਣਾ। ਆਪਾਂ ਇੱਕ ਮਿਰਚ ਹਰੀ ਲਈ ਆ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਇਹਦੇ ਵਿੱਚ ਦੋ ਜਿਹੜੇ ਆ ਆਈਸ ਦੇ ਕਿਊਬ ਪਾ ਦਾਂਗੇ।
ਤੇ ਇਹਨੂੰ ਆਪਾਂ ਦੇਖੋ ਜੀ ਹੁਣ ਪੀਸ ਲਿਆ ਆ ਤੇ ਇੱਕਦਮ ਆ ਜਿਹੜਾ ਇੱਕ ਆਪਾਂ ਬਰੀਕ ਪੀਸ ਲਿਆ। ਤੇ ਹੁਣ ਇਹਨੂੰ ਆਪਾਂ ਇੱਕ ਬਾਉਲ ਦੇ ਵਿੱਚ ਪੁਣ ਲਵਾਂਗੇ। ਜੇ ਤੁਸੀਂ ਇਸੇ ਤਰ੍ਹਾਂ ਰੱਖਣਾ ਤਾਂ ਇਸੇ ਤਰ੍ਹਾਂ ਰੱਖ ਲਓ, ਪਰ ਆਪਾਂ ਪੁਣਾਂਗੇ ਇਹਨੂੰ। ਇਹਨੂੰ ਇੱਕ ਚਮਚੇ ਦੀ ਚਮਚੇ ਦੇ ਨਾਲ ਜਿਹੜਾ ਆਪਾਂ ਸਾਰਾ ਕੱਢ ਲਾਂਗੇ। ਇਹ ਬਹੁਤ ਹੀ ਟੇਸਟੀ ਜਿਹੜਾ ਆਪਣਾ ਆ ਪਾਣੀ ਬਣੂਗਾ, ਪਾਣੀ ਪੂਰੀ, ਜਲ ਜੀਰਾ ਵੀ ਕਹਿ ਦਿੰਨੇ ਆਪਾਂ ਇਹਨੂੰ। ਇਹਨੂੰ ਹੋਰ ਪਾਣੀ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਇਹਨੂੰ ਗ੍ਰਾਈਂਡ ਇੱਕ ਵਾਰੀ ਫਿਰ ਕਰ ਲਾਂਗੇ ਥੋੜ੍ਹਾ ਜਿਹਾ। ਤੇ ਪਾਣੀ ਆਪਾਂ ਜਿਹੜਾ ਆ ਸਾਰਾ ਪੁਣ ਲਿਆ ਆ ਤੇ ਉੱਤੇ ਹੁਣ ਇਹ ਝੱਗ ਜਿਹੀ ਆ ਗਈ ਤੇ ਝੱਗ ਜਿਹੀ ਜਿਹੜੀ ਹਟ ਜਾਊਗੀ। ਜੇ ਤੁਸੀਂ ਉੱਤੋਂ ਲਾਹੁਣਾ ਚਾਹੁੰਦੇ ਤੇ ਇਹਨੂੰ ਲਾਹ ਸਕਦੇ ਆ। ਤੇ ਹੁਣ ਆਪਾਂ ਇਹ 'ਚ ਪਾਉਣੇ ਜੀ ਮਸਾਲੇ ਆਪਣੇ ਜਲ ਜੀਰਾ ਬਣਾਉਣ ਲਈ। ਤੇ ਇਹਦੇ ਵਿੱਚ ਮੈਂ ਜਿਹੜਾ ਆ ਲੂਣ ਪਾਉਂਗੀ, ਟੇਸਟ ਦੇ ਅਕੋਰਡਿੰਗ ਤੁਸੀਂ ਆਪਣਾ ਲੂਣ ਪਾ ਲਓ। ਮੈਂ ਅੱਧਾ ਕੁ ਚਮਚਾ ਜਿਹੜਾ ਇਹ 'ਚ ਲੂਣ ਪਾ ਲਿਆ। ਭੁੰਨਿਆ ਜੀਰਾ ਆ ਉਹ ਪਾਉਂਗੀ, ਇੱਕ ਚਮਚਾ ਮੈਂ ਇਹ ਪਾਤਾ। ਤੇ ਅੱਧਾ ਕੁ ਚਮਚਾ ਜਿਹੜਾ ਮੈਂ ਚਾਟ ਮਸਾਲੇ ਦਾ ਪਾਉਂਗੀ। ਚਾਟ ਮਸਾਲਾ ਪਾਤਾ ਆਪਾਂ। ਤੇ ਥੋੜ੍ਹੀ ਜਿਹੀ ਆਪਾਂ ਜੇ ਤੁਸੀਂ ਹੋਰ ਤਿੱਖਾ ਕਰਨਾ ਤੇ ਮੈਂ ਥੋੜ੍ਹੀ ਜਿਹੀ ਲਾਲ ਮਿਰਚ ਪਾਉਂਗੀ। ਹਰੀ ਮਿਰਚ ਆਪਾਂ ਪਾਈ ਆ ਇਹਦੇ ਵਿੱਚ। ਤੇ ਮੈਂ ਇਹਦੇ ਵਿੱਚ ਅੱਧਾ ਕੁ ਚਮਚਾ ਜਿਹੜਾ ਆ ਅੰਬਚੂਰਨ ਦਾ ਪਾਉਂਗੀ। ਅੰਬਚੂਰਨ ਆਪਣੇ ਕੋਲ ਆਪਣੇ ਕੋਲ, ਜੇ ਤੁਹਾਡੇ ਕੋਲ ਕੱਚਾ ਅੰਬ ਆ ਤੁਸੀਂ ਉਹ ਪਾ ਸਕਦੇ ਆ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰੇ ਮਸਾਲਿਆਂ ਨੂੰ। ਤੇ ਇਹਦੇ ਵਿੱਚ ਆਪਾਂ ਹੋਰ ਪਾਣੀ ਪਾ ਦਾਂਗੇ, ਆਪਾਂ ਜਿੰਨਾ ਕੁ ਪਤਲਾ ਕਰਨਾ, ਜਿੰਨਾ ਕੁ ਤੁਸੀਂ ਆਪਣਾ ਜਿਹੜਾ ਪਾਣੀ ਬਣਾਉਣਾ ਉਨਾ ਕੁ ਆਪਣਾ ਪਾਣੀ ਜਿਹੜਾ ਆ ਪਾ ਲਓ। ਤੇ ਆਪਣਾ ਜਿਹੜਾ ਆ ਜਲ ਜੀਰਾ ਜਿਹੜਾ ਆ ਦੇਖੋ ਕਿੰਨਾ ਵਧੀਆ ਕਲਰ ਹਰਾ ਹਰਾ ਬਣਿਆ, ਬਹੁਤ ਵਧੀਆ ਬਣ ਗਿਆ। ਤੁਸੀਂ ਇੱਥੇ ਲੂਣ ਵਗੈਰਾ ਟੈਸਟ ਆਪਣਾ ਜਿਹੜਾ ਆ ਦੇਖ ਸਕਦੇ ਆ ਪੀ ਕੇ, ਜੇ ਤੁਹਾਨੂੰ ਘੱਟ ਲੱਗਦਾ ਤਾਂ ਤੁਸੀਂ ਹੋਰ ਇਹਦੇ ਵਿੱਚ ਲੂਣ ਜਿਹੜਾ ਆਪਣਾ ਮਸਾਲੇ ਪਾ ਸਕਦੇ ਆ। ਤੇ ਆਪਣਾ ਜਲ ਜੀਰਾ ਜਿਹੜਾ ਬਣ ਗਿਆ। ਤੇ ਹੁਣ ਆਪਾਂ ਬਣਾਵਾਂਗੇ। ਤੇ ਆਪਾਂ ਲੈ ਲਿਆ ਜੀ ਚਾਰ ਪੰਜ, ਮੈਂ ਚਾਰ ਕੁ ਉਬਲੇ ਆਲੂ ਲਏ ਆ। ਜਿੰਨੇ ਕੁ ਆਪਾਂ ਨੂੰ ਚਾਹੀਦੇ ਆਲੂ ਉਨੇ ਕੁ ਆਪਾਂ ਜਿਹੜੇ ਆ ਇਹਨਾਂ ਨੂੰ ਹੱਥ ਦੇ ਨਾਲ ਤੋੜ ਲਾਂਗੇ, ਬਹੁਤ ਜ਼ਿਆਦਾ ਬਰੀਕ ਨਹੀਂ ਕਰਾਂਗੇ। ਇਸ ਤਰ੍ਹਾਂ ਇਹਨਾਂ ਨੂੰ ਥੋੜ੍ਹੇ ਜਿਹੇ ਆਲੂ ਆਪਾਂ ਲੈ ਲਾਂਗੇ। ਤੁਸੀਂ ਇਕੱਲੇ ਜਿਹੜਾ ਆਪਾਂ ਪਾਣੀ ਬਣਾਇਆ ਇਹਦੇ ਨਾਲ ਖੱਟੀ ਮਿੱਠੀ ਇਮਲੀ ਦੇ ਨਾਲ, ਤੇ ਉਹ ਇਕੱਲੇ ਵੀ ਆਪਾਂ ਨੂੰ ਬਹੁਤ ਵਧੀਆ ਲੱਗਦੇ ਇਹ ਇਸ ਤਰ੍ਹਾਂ। ਤੇ ਮੈਂ ਆਲੂ ਜਿਹੜੇ ਆ ਲੈ ਲਏ ਆ, ਤੁਸੀਂ ਜਿੰਨਾ ਕੁ ਆਲੂ ਜਿਹੜਾ ਆਪਣਾ ਪਾਉਣਾ ਆ ਉਸ ਹਿਸਾਬ ਨਾਲ ਆਲੂ ਲੈ ਲਓ।
ਆਲੂਆਂ ਨੂੰ ਆਪਾਂ ਥੋੜ੍ਹਾ ਜਿਹਾ ਸਪਾਈਸੀ ਜਿਹਾ ਬਣਾਵਾਂਗੇ ਤੇ ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ। ਥੋੜ੍ਹਾ ਜਿਹਾ ਚਾਟ ਮਸਾਲਾ ਪਾ ਦੂੰਗੀ ਆਲੂਆਂ ਦੇ ਵਿੱਚ, ਥੋੜ੍ਹਾ ਜਿਹਾ ਪਾਵਾਂਗੇ ਆਪਾਂ, ਤੇ ਥੋੜ੍ਹਾ ਜਿਹਾ ਭੁੱਜਿਆ ਜੀਰਾ ਪਾ ਦਾਂਗੇ ਤੇ ਲੂਣ ਆਪਾਂ ਪਾ ਦਾਂਗੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ। ਜੀ ਮੈਂ ਕਾਲੀ ਮਿਰਚ ਲਈ ਆ, ਉਹ ਪਾ ਦਾਂਗੇ। ਜੇ ਤੁਸੀਂ ਇਹ 'ਚ ਹਰੀ ਮਿਰਚ ਪਾਉਣਾ ਚਾਹੁੰਦੇ, ਹਰੀ ਮਿਰਚ ਵੀ ਪਾ ਸਕਦੇ ਆ। ਤੇ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਕੱਟਿਆ ਪਿਆਜ਼ ਪਾਵਾਂਗੇ। ਤੁਸੀਂ ਹਰਾ ਧਨੀਆ ਵੀ ਪਾ ਸਕਦੇ ਆ, ਤੇ ਆਪਣੇ ਬੱਚੇ ਵੀ ਜਿਹੜਾ ਹਰਾ ਧਨੀਆ ਨਹੀਂ ਖਾਂਦੇ ਤੇ ਆਪਾਂ ਹਰਾ ਧਨੀਆ ਨਹੀਂ ਪਾਵਾਂਗੇ। ਇਹ 'ਚ ਤੁਸੀਂ ਹਰੀ ਮਿਰਚ ਕੱਟ ਕੇ ਪਾ ਸਕਦੇ, ਪੀਸ ਕੇ ਪਾ ਸਕਦੇ ਆ। ਤੇ ਆਪਣਾ ਜਿਹੜਾ ਆ ਆਲੂ ਵੀ ਇਹ ਵੀ ਬਣ ਗਏ ਆ। ਪਿਆਜ਼ ਮੈਂ ਸਾਰੇ ਪਾ ਦੂੰਗੀ। ਤੇ ਆਪਣਾ ਆਲੂ ਮਸਾਲਾ ਵੀ ਜਿਹੜਾ ਆ ਬਣ ਗਿਆ, ਵੀ ਜਿਹੜਾ ਆ ਆਪਣਾ ਬਣ ਗਿਆ। ਇਹਦੇ ਵਿੱਚ ਵੀ ਮੈਂ ਥੋੜਾ ਜਿਹਾ ਜਿਹੜੀ ਆ ਕਾਲੀ ਮਿਰਚ ਪਾਉਂਗੀ। ਕਾਲੀ ਮਿਰਚ ਨਹੀਂ ਸੀ ਮੈਂ ਪਾਈ, ਤੇ ਥੋੜੀ ਜਿਹੀ ਪਾਉਂਗੀ ਕਿਉਂਕਿ ਇਹਦੇ ਨਾਲ ਬਹੁਤ ਸੋਹਣਾ ਟੇਸਟ ਵੀ ਆਊਗਾ ਤੇ ਸਪਾਈਸੀ ਵੀ ਹੋ ਜਾਊਗਾ ਪਾਣੀ ਜਿਹੜਾ ਆਪਣਾ। ਤੇ ਥੋੜੀ ਜਿਹੀ ਮੈਨੂੰ ਮਿਰਚ ਘੱਟ ਲੱਗੀ ਇਹਦੇ ਵਿੱਚ, ਤਾਂ ਥੋੜੀ ਜਿਹੀ ਮੈਂ ਮਿਰਚ ਹੋਰ ਪਾਉਂਗੀ ਇਹਦੇ 'ਚ, ਕਿਉਂਕਿ ਪਾਣੀ ਜਿਹੜਾ ਆ ਤਿੱਖਾ ਹੀ ਸਵਾਦ ਲੱਗਦਾ ਆ। ਤੇ ਆਪਣਾ ਆਲੂ ਵੀ ਬਣ ਗਏ ਤੇ ਪਾਣੀ ਵੀ ਜਿਹੜਾ ਆ ਚਟਪਟਾ ਬਣ ਗਿਆ ਆਪਣਾ ਜਲ ਜੀਰਾ। ਤੇ ਆਪਣੇ ਕੋਲ ਇਮਲੀ ਦੀ ਗੁੜ ਵਾਲੀ ਜਿਹੜੀ ਆਪਾਂ ਚਟਣੀ ਆ ਉਹ ਘਰ ਬਣਾਈ ਆ, ਖੱਟੀ ਮਿੱਠੀ ਜਿਹੜੀ ਗੁੜ ਇਮਲੀ ਗੁੜ ਦੀ ਚਟਣੀ ਆ, ਇਹ ਆਪਾਂ ਬਣਾਈ ਆ, ਪਹਿਲਾਂ ਹੀ ਬਣਾਈ ਆ। ਤੇ ਹੁਣ ਆਪਾਂ ਇਹਨਾਂ ਨੂੰ ਆਪਣੇ ਗੋਲ ਗੱਪਿਆਂ ਨੂੰ ਸਰਵ ਕਰਾਂਗੇ। ਤੇ ਆਪਾਂ ਹੁਣ ਇੱਕ ਸੇਬ ਲਈ ਆ, ਛੋਟੀ ਸੇਬ ਆ। ਜੇ ਤੁਸੀਂ ਇਹ ਵਿੱਚ ਪਾਉਣੀ ਤਾਂ ਉੱਪਰ ਪਾਣੀ ਦੇ ਜਿੰਨਾ ਜਦੋਂ ਖਾਣੀ ਉਸ ਲਈ ਤੁਸੀਂ ਪਾ ਸਕਦੇ ਆ। ਤੇ ਹੁਣ ਆਪਾਂ ਇੱਕ ਜਿਹੜੀ ਆਪਣਾ ਗੋਲ ਗੱਪਾ ਲੈਨੇ ਆ, ਦੇਖੋ ਕ੍ਰਿਸਪੀ ਜਿਹਾ ਹੋ ਗਿਆ, ਤੇ ਇਹਨੂੰ ਆਪਾਂ ਹੱਥ ਦੇ ਨਾਲ ਇਸ ਤਰ੍ਹਾਂ ਭੰਨ ਲੈਨੇ ਆ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਆਲੂ ਥੋੜਾ ਜਿਹਾ, ਤੇ ਆਪਾਂ ਵਿੱਚ ਆਪਣਾ ਜਿਹੜਾ ਆ ਇਮਲੀ ਵਾਲਾ ਪਾਣੀ ਪਾਵਾਂ, ਇਮਲੀ ਪਾਵਾਂਗੇ ਖੱਟੀ ਮਿੱਠੀ, ਤੇ ਆਪਾਂ ਜਿਹੜਾ ਪਾਣੀ ਆ ਉਹ ਪਾ ਦਾਂਗੇ। ਤੇ ਇਸ ਤਰ੍ਹਾਂ ਦੇਖੋ ਕਿੰਨਾ ਵਧੀਆ ਜਿਹੜਾ ਆ ਗੋਲ ਗੱਪਾ ਇਸ ਤਰ੍ਹਾਂ ਬਣ ਜਾਂਦਾ ਪਾਣੀ। ਤੇ ਉੱਤੇ ਆਪਾਂ ਜਿਹੜੀ ਆ ਸੇਬ ਪਾ ਦਾਂਗੇ। ਇਸ ਤਰ੍ਹਾਂ ਸਾਰੇ ਦੇਖੋ ਕਿੰਨੇ ਵਧੀਆ ਕ੍ਰਿਸਪੀ ਜਿਹੇ ਹੋ ਗਏ ਇਹ। ਤੇ ਇਹਨਾਂ ਦੇ ਵਿੱਚ ਆਪਾਂ ਆਲੂ ਪਾ ਲਾਂਗੇ ਤੇ ਫਿਰ ਆਪਣਾ ਮਿੱਠੀ ਚਟਣੀ ਪਾਵਾਂਗੇ ਇਸ ਤਰ੍ਹਾਂ ਹੀ। ਜੇ ਤੁਸੀਂ ਮਿੱਠੀ ਚਟਣੀ ਪਾਉਣਾ ਚਾਹੁੰਦੇ ਪਾ ਲਓ, ਜੇ ਨਹੀਂ ਪਾਉਣਾ ਚਾਹੁੰਦੇ ਨਾ ਪਾਓ। ਤੇ ਇਸ ਤਰ੍ਹਾਂ ਪਾਣੀ ਪਾ ਕੇ ਤੇ ਆਪਣਾ ਜਿਹੜਾ ਆ ਗੋਲ ਗੱਪੇ ਦੇਖੋ ਬਹੁਤ ਵਧੀਆ ਇਸ ਤਰ੍ਹਾਂ ਬਣ ਜਾਂਦੇ ਆ।
ਉਹ ਕਿੰਨੇ ਵਧੀਆ ਜਿਹੜੇ ਗੋਲ ਗੱਪੇ ਬਣੇ ਆ ਆਪਣੇ ਇਸ ਤਰ੍ਹਾਂ ਸੇਬ ਵਾਲੇ। ਤੇ ਪਾਣੀ ਪੂਰੀ ਜਿਹੜੀ ਆ ਇਸ ਤਰ੍ਹਾਂ ਕਿੰਨੀ ਵਧੀਆ ਬਣਦੀ ਹੈ, ਤੁਸੀਂ ਘਰ ਵਿੱਚ ਬਣਾ ਕੇ ਖਾ ਸਕਦੇ ਆ। ਤੇ ਜੇ ਤੁਹਾਨੂੰ ਸਾਡੀ ਵੀਡੀਓ ਜਿਹੜੀ ਗੋਲ ਗੱਪੇ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੇ ਗੋਲ ਗੱਪੇ ਜਿਹੜੇ ਕਿਸ ਤਰ੍ਹਾਂ ਦੇ ਲੱਗੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ, ਫੇਸਬੁੱਕ ਤੇ ਫੋਲੋ ਕਰਨਾ ਜੀ। ਸਤਿ ਸ੍ਰੀ ਅਕਾਲ ਜੀ।